ਇੱਕ ਇਦਾਂ ਦਾ ਵੀ ਪੰਜਾਬੀ ਸਿੰਗਰ ਹੈ ਜਿਹਨੇ ਆਪਣੇ ਗਾਣਿਆਂ ਦੇ ਵਿੱਚ ਸ਼ਾਇਦ ਪਹਿਲੀ ਵਾਰੀ ਸਭ ਤੋਂ ਜ਼ਿਆਦਾ ਗੱਡੀਆਂ, ਸਭ ਤੋਂ ਜ਼ਿਆਦਾ ਲੋਕ ਦਿਖਾਏ ਨੇ ਤੇ ਉਸ ਬਾਈ ਦੇ ਗਾਣੇ ਹੁਣ ਰੀਸੈਂਟਲੀ ਟ੍ਰੈਂਡਿੰਗ ਤੇ ਚੱਲ ਰਹੇ ਨੇ, ਤੁਸੀਂ ਜਾਣਦੇ ਹੀ ਹੋ। ਬਾਈ ਦਾ ਨਾਮ ਹੈ nijjar ਤੇ ਹੁਣ ਰੀਸੈਂਟਲੀ ਇੱਕ kneel ਨਾਮ ਤੋਂ ਗਾਣਾ ਆਇਆ।
ਪੇਚਾ ਮਿੱਤਰਾਂ ਦੇ ਨਾਲ ਕੇਰਾਂ ਪੈਣ ਦੇ ਤੂੰ ਗੋਡੀਆਂ ਲਵਾ ਦੂੰ ਜੱਟ ਨੀ।
ਦੇਖੋ, ਇਸ ਤੋਂ ਪਹਿਲਾਂ nijjar ਬਾਈ ਦਾ ਹਨੀ ਸਿੰਘ ਦੇ ਨਾਲ ਗਾਣਾ ਆਇਆ ਸੀ। ਵੈਸੇ ਇਹ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ kneel ਨਾਮ ਦਾ ਗਾਣਾ ਹੈ, ਇਹਦੀ ਜਿਹੜੀ video ਸੀ, ਇਹਦੇ ਵਿੱਚ ਜਿਹੜੀਆਂ ਗੱਡੀਆਂ ਤੇ ਲੋਕ ਦਿਖਾਏ ਨੇ, ਉਹ ਸ਼ੂਟਿੰਗ ਹੋਈ ਸੀ ਅਕਾਊਂਟਸ ਗਾਣੇ ਦੇ ਲਈ, ਪਰ ਫਿਰ ਕਿਸੇ ਕਾਰਨਾਂ ਕਰਕੇ ਉਹਨਾਂ ਦੋਨਾਂ ਦੀ ਫੀਚਰਿੰਗ ਹੋਈ, ਇਸ ਕਰਕੇ ਉਸ ਗਾਣੇ ਦੇ ਲਈ ਸ਼ੂਟਿੰਗ ਹੋਈ ਹੋਈ video ਨੂੰ ਇਸ ਗਾਣੇ ਦੇ ਵਿੱਚ ਯੂਜ਼ ਕਰਨਾ ਪਿਆ। ਇਸ ਵੀਡੀਓ 'ਚ ਆਪਾਂ nijjar ਬਾਈ ਦੇ ਇਸ ਗਾਣੇ ਨੂੰ explain ਕਰਾਂਗੇ ਤੇ ਇਹਦੇ 'ਚ ਆਪਾਂ ਬਾਈ ਦੇ ਗਾਣੇ ਦੀ video ਦੀ ਗੱਲ ਕਰਾਂਗੇ, ਬਾਈ ਦੇ ਲਿਰਿਕਸ ਦੇ ਬਾਰੇ ਗੱਲ ਕਰਾਂਗੇ। ਇਸ ਗਾਣੇ 'ਚ ਕੁਝ ਕੁ ਕਮੀਆਂ ਨੇ ਜਿਹੜੀਆਂ ਮੈਨੂੰ ਲੱਗੀਆਂ, ਪਰ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਸੋ ਆਪਾਂ ਜ਼ਿਆਦਾ ਸਮਾਂ ਵੇਸਟ ਨਹੀਂ ਕਰਦੇ, ਆਓ ਵੀਡੀਓ ਸ਼ੁਰੂ ਕਰਦੇ ਹਾਂ। ਕਾਫੀ ਇੰਸਟਾਗ੍ਰਾਮ ਪੇਜਸ ਤੇ ਇਹ ਅਨਾਉਂਸਮੈਂਟ ਹੋਈ ਸੀ ਕਿ nijjar ਬਾਈ ਦਾ ਜਿਹੜਾ ਹਨੀ ਸਿੰਘ ਦੇ ਨਾਲ ਗਾਣਾ ਆ ਰਿਹਾ ਅਕਾਊਂਟਸ, ਉਹਦੇ ਲਈ ਸਭ ਤੋਂ ਜ਼ਿਆਦਾ ਗੱਡੀਆਂ ਤੇ ਸਭ ਤੋਂ ਜ਼ਿਆਦਾ ਲੋਕ ਲਏ ਗਏ ਨੇ video ਦੇ ਵਿੱਚ। ਪਰ ਫਿਰ ਜਦੋਂ ਉਹ ਅਕਾਊਂਟਸ ਗਾਣਾ ਆਇਆ ਤਾਂ ਮੈਂ ਖੁਦ ਉਸ ਟਾਈਮ ਜਾ ਕੇ ਦੇਖਿਆ ਸੀ ਤੇ ਮੈਨੂੰ ਉਹ ਸਾਰੀਆਂ ਚੀਜ਼ਾਂ ਨਹੀਂ ਦਿਖੀਆਂ ਉਸ ਗਾਣੇ ਦੇ ਵਿੱਚ। ਜਿਹੜੇ ਅਪਡੇਟ ਰਹਿੰਦੇ ਨੇ, ਸ਼ਾਇਦ ਉਹਨਾਂ ਲੋਕਾਂ ਨਾਲ ਵੀ ਇਦਾਂ ਹੀ ਹੋਇਆ ਹੋਵੇ। ਪਰ ਫਿਰ ਜਦੋਂ ਹੁਣ ਇਹ ਰੀਸੈਂਟਲੀ ਗਾਣਾ ਰਿਲੀਜ਼ ਹੋਇਆ, ਇਸ ਗਾਣੇ ਦੇ ਵਿੱਚ ਜਦੋਂ ਇਹ video ਦੇਖੀ ਤਾਂ ਫਿਰ ਸਾਰਿਆਂ ਨੂੰ ਪਤਾ ਲੱਗਿਆ ਕਿ ਇਸ ਗਾਣੇ ਦੀ ਜਿਹੜੀ video ਹੈ ਉਹ ਉਸ ਗਾਣੇ ਦੇ ਲਈ ਸ਼ੂਟ ਹੋਈ ਸੀ। ਦੀਪ ਜੰਡੂ ਬਾਈ ਦਾ ਜਿਹੜਾ ਮਿਊਜ਼ਿਕ ਹੈ, ਉਹਨਾਂ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ, ਪੁਰਾਣੀ ਵਾਈਬ ਫਿਰ ਤੋਂ ਦੁਬਾਰਾ ਵਾਪਸ ਲੈ ਕੇ ਆਏ ਨੇ। ਤੇ ਇਸ ਗਾਣੇ ਦਾ ਜਿਹੜਾ ਮਿਊਜ਼ਿਕ ਹੈ ਉਹ ਮੈਨੂੰ ਨਹੀਂ ਲੱਗਦਾ ਕਿ ਹੁਣ ਰੀਸੈਂਟਲੀ ਕਿਸੇ ਗਾਣੇ ਦੇ ਵਿੱਚ ਆਪਾਂ ਨੂੰ ਇਦਾਂ ਦਾ ਮਿਊਜ਼ਿਕ ਸੁਣਿਆ ਹੋਊਗਾ, ਕਿਉਂਕਿ ਦੀਪ ਜੰਡੂ ਬਾਈ ਨੇ ਇਸ ਗਾਣੇ ਦੇ ਵਿੱਚ ਆਪਣਾ ਸਟਾਈਲ ਵੀ ਰੱਖਿਆ ਪੁਰਾਣਾ, ਉਹਦੇ ਨਾਲ ਨਾਲ ਬਾਈ ਨੇ ਕਾਫੀ ਐਕਸਪੈਰੀਮੈਂਟਸ ਵੀ ਕੀਤੇ ਨੇ।
ਜ਼ਿਆਦਾ ਲੈ ਗਏ ਨਵੇਂ ਸ਼ੋਰ ਸੀ।
ਜੇ ਇੱਕ ਗੱਲ ਹੋਰ ਗੌਰ ਕਰੀਏ ਤਾਂ ਗਾਣੇ ਦੇ ਵਿੱਚ ਜਿਹੜੇ ਗਨ ਸਾਊਂਡਸ ਪਾਏ ਗਏ ਨੇ ਉਹ ਤਾਂ ਲਗਭਗ ਸੇਮ ਹੀ ਹੁੰਦੇ ਨੇ ਸਾਰਿਆਂ ਗਾਣਿਆਂ ਦੇ ਵਿੱਚ, ਤੇ ਇਹ ਜਿਹੜੇ ਗਨ ਸਾਊਂਡ ਤੁਸੀਂ ਸੁਣ ਰਹੇ ਹੋ ਇਹ ਵਾਲੇ ਤੁਹਾਨੂੰ ਹਰ ਪੰਜਾਬੀ ਗਾਣੇ ਦੇ ਵਿੱਚ ਦੇਖਣ ਨੂੰ ਮਿਲ ਜਾਣਗੇ ਸੇਮ ਸਾਊਂਡ ਕਰਦੇ ਹੋਏ। ਤੇ ਮੈਨੂੰ ਲੱਗਦਾ ਕਿ ਇਹ ਛੋਟੀਆਂ-ਛੋਟੀਆਂ ਚੀਜ਼ਾਂ ਤੇ ਵੀ ਸ਼ਾਇਦ ਐਕਸਪੈਰੀਮੈਂਟ ਕਰਨਾ ਚਾਹੀਦਾ ਸਾਰਿਆਂ ਨੂੰ। ਹੁਣ nijjar ਬਾਈ ਦੀ ਜਿਹੜੀ ਵੋਕਲ ਹੈ ਉਹ ਤਾਂ ਬਹੁਤ ਘੈਂਟ ਹੈ, ਸਾਰੇ ਲੋਕ ਪਸੰਦ ਕਰਦੇ ਨੇ। ਸੋ ਇਸੇ ਲਈ ਜੇਕਰ ਇਸ ਗਾਣੇ ਦੀ video ਨਾ ਵੀ ਆਉਂਦੀ ਫਿਰ ਵੀ ਇਹ ਗਾਣਾ ਬਹੁਤ ਚੱਲਣਾ ਸੀ,
nijjar ਦੀ ਕਿੱਥੇ ਤੱਕ ਮਾਰ।
ਕਿਉਂਕਿ ਇਸ ਗਾਣੇ ਦੇ ਵਿੱਚ nijjar ਬਾਈ ਤੇ ਗੁਰਲੇਜ ਅਖਤਰ ਦੀ ਜਿਹੜੀ ਕੈਮਿਸਟਰੀ ਹੈ ਉਹ ਇੰਨੀ ਵਧੀਆ ਲੱਗ ਰਹੀ ਹੈ।
ਤੇਰੇ ਵਿੱਚ ਜਾਨ ਜੱਟੀ ਦੀ, ਤੂੰ ਵੀ ਚੰਗੀ ਤਰ੍ਹਾਂ ਜਾਣਦਾ।
ਇੱਕ ਤਾਂ ਇਸ ਗਾਣੇ ਦੇ ਲਿਰਿਕਸ ਦੇ ਵਿੱਚ ਥੋੜੀ ਬਹੁਤ ਸਟੋਰੀ ਐਡ ਕੀਤੀ ਗਈ ਹੈ, ਉਹਨਾਂ ਦੀ ਜਿਹੜੀ ਆਪਸ ਦੇ ਵਿੱਚ ਕਨਵਰਸੇਸ਼ਨ ਹੁੰਦੀ ਹੈ,
ਵਸਦੇ ਆ ਤੇਰੇ ਵਿੱਚ ਜਾਨ ਜੱਟੀ ਦੀ।
ਤੇ ਇਹਦੇ ਨਾਲ ਨਾਲ nijjar ਬਾਈ ਨੇ ਜਿਹੜੇ ਲਿਰਿਕਸ ਲਿਖੇ ਨੇ ਉਹ ਵੀ ਬਹੁਤ ਘੈਂਟ ਨੇ। ਜਿਵੇਂ ਕਿ ਬਾਈ ਨੇ ਕਿਹਾ ਕਿ ਉਸੇ ਹੱਥ ਵਿੱਚ ਕਲਮ ਹੈ ਤੇ ਉਸੇ ਹੱਥ ਦੇ ਵਿੱਚ ਹਥਿਆਰ ਵੀ ਹੈ।
ਹੱਥ 'ਚ ਕਲਮ ਉਸੇ ਵਿੱਚ ਹਥਿਆਰ।
ਹੁਣ ਵੈਸੇ ਤਾਂ ਇਸ ਗਾਣੇ ਦੀ video ਤੇ ਬਹੁਤ ਜ਼ਿਆਦਾ ਖਰਚਾ ਹੋਇਆ, ਪਰ ਕਈ ਗਾਣੇ ਇਦਾਂ ਦੇ ਹੁੰਦੇ ਨੇ ਜਿਹਦੇ ਵਿੱਚ ਖਰਚਾ ਇੰਨਾ ਜ਼ਿਆਦਾ ਨਹੀਂ ਹੁੰਦਾ, ਪਰ ਉਹ ਦੇਖਣ ਨੂੰ ਖਰਚਾ ਬਹੁਤ ਜ਼ਿਆਦਾ ਲੱਗਦਾ ਉਸ ਗਾਣੇ ਦੀ video 'ਚ। ਜੇ video ਨੂੰ ਧਿਆਨ ਨਾਲ ਦੇਖੀਏ ਤਾਂ ਵੈਸੇ ਤਾਂ ਓਵਰਆਲ video ਵਧੀਆ ਬਣੀ ਹੈ, ਕਿਉਂਕਿ ਇਹ ਪਹਿਲੀ video ਹੋਊਗੀ ਜਿਹਦੇ ਵਿੱਚ ਇੰਨੀਆਂ ਜ਼ਿਆਦਾ ਗੱਡੀਆਂ ਤੇ ਇੰਨੇ ਜ਼ਿਆਦਾ ਲੋਕ ਨੇ। ਪਰ ਦੂਜੇ ਪਾਸੇ ਆਪਾਂ ਇਹ ਵੀ ਦੇਖ ਸਕਦੇ ਹਾਂ ਕਿ ਜਿਹੜੇ ਹਿਸਾਬ ਨਾਲ ਇੰਨਾ ਇਕੱਠ ਕੀਤਾ ਸੀ ਸ਼ੂਟਿੰਗ ਦੇ ਟਾਈਮ ਤੇ, ਤੇ ਉਸ ਚੀਜ਼ ਨੂੰ ਮੈਨੂੰ ਲੱਗਦਾ ਕਿ ਇੱਕ ਸਟੋਰੀ ਦੇ ਤਰੀਕੇ ਨਾਲ ਦਿਖਾਉਂਦੇ, ਜਿੱਦਾਂ ਕਿ ਗਾਣੇ ਦੇ ਵਿੱਚ ਸਟੋਰੀ ਹੈ। ਸ਼ਾਇਦ nijjar ਬਾਈ ਨੇ ਇਦਾਂ ਹੀ ਸੋਚਿਆ ਹੋਵੇ ਕਿ ਇਸ ਗਾਣੇ ਦੀ video ਇਦਾਂ ਹੀ ਬਣਨੀ ਚਾਹੀਦੀ ਹੈ, ਜਾਂ ਫਿਰ ਉਸ ਗਾਣੇ ਦੇ ਡਾਇਰੈਕਟਰ ਨੇ ਇਦਾਂ ਸੋਚਿਆ ਹੋਵੇ। ਹੁਣ ਇਹਦੇ ਪਿੱਛੇ ਦੋ ਕਾਰਨ ਹੋ ਸਕਦੇ ਨੇ। ਇੱਕ ਤਾਂ ਇੰਨਾ ਜ਼ਿਆਦਾ ਇਕੱਠ ਸੰਭਾਲਿਆ ਨਹੀਂ ਜਾ ਰਿਹਾ ਹੋਊਗਾ, ਉਸ ਚੀਜ਼ ਨੂੰ ਮੈਨੇਜ ਕਰਨ ਲਈ ਬਸ ਇਹਨਾਂ ਨੇ ਸਿੱਧਾ ਸ਼ਾਰਟਸ ਹੀ ਲੈ ਲਏ। ਤੇ ਦੂਜੇ ਪਾਸੇ ਇਹ ਵੀ ਹੋ ਸਕਦਾ ਕਿ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਇਸ ਗਾਣੇ ਦੀ ਜਿਹੜੀ video ਆ ਅਕਾਊਂਟਸ ਗਾਣੇ ਦੇ ਲਈ ਬਣਾਈ ਗਈ ਸੀ, ਤੇ ਇਹ ਚੀਜ਼ਾਂ ਸੁਣਨ ਨੂੰ ਮਿਲੀਆਂ ਨੇ ਸੋਸ਼ਲ ਮੀਡੀਆ ਤੋਂ ਹੀ। ਸ਼ਾਇਦ ਇਸੇ ਕਰਕੇ ਇਹ ਗਾਣੇ ਦੀ video ਜਿਹੜੀ ਹੈ ਉਹ ਸਿਰਫ ਅਕਾਊਂਟਸ ਗਾਣੇ ਤੇ ਹੀ ਸੂਟ ਹੋਣੀ ਸੀ। ਤੁਸੀਂ ਸਿਰਫ ਗਾਣਾ ਸੁਣੋ ਤੇ video ਦੇਖੋ ਤੇ ਤੁਹਾਨੂੰ ਇਦਾਂ ਵਾਈਬ ਆਊਗੀ ਜਿਵੇਂ ਕੋਈ ਨਵੀਂ ਚੀਜ਼ ਸੁਣਨ ਨੂੰ ਤੇ ਦੇਖਣ ਨੂੰ ਮਿਲੀ ਹੈ। ਇਹ ਸੀ ਅੱਜ ਦੀ ਵੀਡੀਓ। ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ nijjar ਬਾਈ ਦਾ kneel ਗਾਣਾ ਜਾ ਕੇ ਸੁਣ ਲਿਆ ਜਾਂ ਨਹੀਂ, ਤੇ ਵੈਸੇ ਤੁਹਾਨੂੰ ਗਾਣੇ ਦਾ ਲਿੰਕ ਡਿਸਕ੍ਰਿਪਸ਼ਨ 'ਚ ਵੀ ਮਿਲ ਜੂਗਾ, ਤੁਸੀਂ ਉੱਥੇ ਵੀ ਜਾ ਕੇ ਸੁਣ ਸਕਦੇ ਹੋ। ਤੇ ਜੇਕਰ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਹੋਰ ਵੀ ਪਈਆਂ ਨੇ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਉਹ ਸਾਰੀਆਂ ਵੀਡੀਓਜ਼ ਵੀ ਦੇਖ ਸਕਦੇ ਹੋ।